ਦੇਖੋ, Firozpur ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ। ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ, ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਸੀਗੀਆਂ। ਉਹ ਆਪਦਾ ਉਹ ਕੰਮ ਕਰ ਰਹੇ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ। ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ। ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ। ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਆਮ ਆਦਮੀ ਪਾਰਟੀ ਨੂੰ ਕਿਵੇਂ ਵੇਖਦੇ ਹੋ? ਅੱਠ ਇਹਨਾਂ ਦੇ ਜਿਹੜੇ ਵਿਧਾਇਕ ਵੀ ਨੇ, ਅਹ ਤਾਂ ਫਿਰ ਵੀ ਜਿਹੜੇ ਉਹ ਬੜਾ ਪਿਛ- ਪਿਛੜ ਚੁੱਕੇ ਆ।
ਨਹੀਂ, ਦੇਖੋ, ਆਮ ਆਦਮੀ ਪਾਰਟੀ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ, ਸਾਰੇ ਪੰਜਾਬ ਵਿੱਚ ਹੀ ਅ, ਆਮ ਆਦਮੀ ਪਾਰਟੀ ਦਾ ਜਿਹੜਾ ਅ, ਸਫਾਈ ਹੋ ਚੁੱਕੀ ਹੈ। ਜਦੋਂ ਕੰਮ ਹੀ ਨਹੀਂ ਕੋਈ ਕਰਨਾ ਕਿਸੇ ਦਾ, ਕੋਈ ਗੱਲ ਨਹੀਂ, ਡਿਵੈਲਪਮੈਂਟ ਨਹੀਂ, ਹੋਰ ਨਹੀਂ, ਗੱਲਾਂ ਨਾਲ ਸਰਕਾਰ ਚਲਾਈ ਜਾਂਦੇ ਜਾਂ ਚੁਟਕਲੇ ਸੁਣਾ ਕੇ ਖੁਸ਼ ਕੀਤੀ ਜਾਂਦੇ ਆ। ਤੇ ਆ ਹੁਣ ਸਾਹਮਣੇ ਆ ਹੀ ਗਿਆ ਉਹਨਾਂ ਦੇ ਕਿ ਇੱਕ ਅੱਧੀ ਸੀਟ ਜਿਹੜੀ ਹੈ, ਮੈਨੂੰ ਲੱਗਦਾ ਮੀਤ ਹੇਅਰ ਸ਼ਾਇਦ ਵਿਨੀ ਉਹ ਵਿਨ ਕਰ ਗਿਆ। ਹੋਰ ਬਾਕੀ ਤਾਂ ਮੇਰੇ ਖਿਆਲ ਕੋਈ ਪੰਜਾਬ 'ਚ ਉਹਨੂੰ ਸੀਟ ਮਿਲੀ।
ਘੁਬਾਇਆ ਸਾਹਿਬ, ਉਮੀਦ ਕੀ ਸੀ?
ਪੰਜ ਸਾਲ ਪਹਿਲਾਂ ਵੀ ਨਤੀਜੇ ਆਏ ਸੀ ਔਰ ਉਦੋਂ ਦੇ ਨਤੀਜੇ ਅਤੇ ਅੱਜ ਨਤੀਜੇ, ਪੰਜ ਸਾਲ ਪਹਿਲਾਂ ਵੀ ਨਤੀਜੇ ਆਏ ਸੀ, ਕੀ ਫਰਕ ਵੇਖਦੇ ਹੋ?
ਉਮੀਦ ਕੀ ਸੀਗਾ ਜੀ?
ਨਹੀਂ, ਪਿਛਲੇ ਪੰਜ ਸਾਲ ਦਾ ਜਿਹੜਾ ਨਤੀਜਾ ਸੀ, ਮੈਂ ਉਦੋਂ ਵੀ ਇਲੈਕਸ਼ਨ ਕੋ ਹਾਰਿਆ ਨਹੀਂ ਸੀ। ਮੈਨੂੰ ਚਾਰ ਲੱਖ ਚੌਂਤੀ ਹਜ਼ਾਰ ਵੋਟ ਪਈ ਸੀ। ਉਹ ਤੇ ਜੋ ਸੁਖਬੀਰ ਸਿੰਘ ਬਾਦਲ ਨੂੰ ਕੈਪਟਨ ਅਮਰਿੰਦਰ ਸਿੰਘ ਕੈਂਡੀਡੇਟ ਲੈ ਕੇ ਆਇਆ ਸੀ, ਕਿਉਂਕਿ ਅਕਾਲੀ ਦਲ ਦਾ ਕੋਈ ਵੀ ਕੈਂਡੀਡੇਟ ਮੇਰੇ ਮੁਕਾਬਲੇ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ ਸੀ। ਉਹ ਤੇ ਕੈਪਟਨ ਦੀ ਪੱਗ ਦਾ ਸਵਾਲ ਹੋ ਗਿਆ, ਕਿਉਂਕਿ ਕੈਪਟਨ ਦੇ ਉਲਟ ਮੈਨੂੰ ਰਾਹੁਲ ਜੀ ਨੇ ਟਿਕਟ ਦਿੱਤੀ ਤੇ ਮੈਂ ਜਦੋਂ ਕੰਪੇਨਿੰਗ ਤੇ ਗਿਆ ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਕੋਈ ਵੀ ਆਦਮੀ ਖੜਦਾ ਨਹੀਂ ਸੀ। ਉਦੋਂ ਨੂੰ ਨਾਲ ਲੈ ਗਿਆ ਪੂਰੀ ਸਰਕਾਰ ਨੇ, ਕੈਪਟਨ, ਜਾਖੜ, ਜਿੰਨੇ ਵੀ ਆ, ਸੋਢੀ ਸੋਢੀ ਜਿੰਨੇ ਸੀ ਸਾਰੇ ਹੀ, ਇਹਨਾਂ ਨੇ ਅਹ, ਸੁਖਬੀਰ ਦੀ ਮਦਦ ਕੀਤੀ। ਜੇ ਮੈਨੂੰ ਮੇਰੀ ਪਾਰਟੀ ਉਦੋਂ ਵੀ ਵੋਟਾਂ ਪਾ ਦਿੰਦੀ ਤੇ ਮੈਂ ਸੁਖਬੀਰ ਨੂੰ ਵੀ ਹਰਾ ਜਾਣਾ ਸੀ। ਪਰ ਆਹ ਤਾਂ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਤੇ ਇਸ ਵਾਰ ਵੀ ਹੁਣ ਜਿਹੜਾ ਲੇਟ ਟਿਕਟ ਮਿਲਣ ਕਰਕੇ ਇਹ ਸਾਡਾ ਟਫ ਮੁਕਾਬਲਾ ਹੈ। ਜੇ ਪਹਿਲਾਂ ਮੈਨੂੰ ਦੂਜਿਆਂ ਦੇ ਬਰਾਬਰ ਟਿਕਟ ਮਿਲ ਜਾਂਦੀ ਤਾਂ ਅਸੀਂ ਕਿਤੇ ਅਗਾਂਹ ਨਿਕਲ ਜਾਣਾ ਸੀ।
ਉਮੀਦ ਕੀ ਸੀਗੀ ਅਹ ਘੁਬਾਇਆ ਸਾਹਿਬ, ਸਾਰੇ ਇਸ ਇਲੈਕਸ਼ਨ ਨੂੰ ਲੈ ਕੇ ਉਮੀਦ ਕੀ ਸੀਗੀ? ਲੀਡ ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ ਲੀਡ ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ ਕਰਨਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਅਹ, ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ, ਦੇਖੋ, ਸਾਡੇ ਜਿਹੜੇ ਮੇਨ ਇੱਥੋਂ ਦੇ ਕੰਮ ਹੈ ਪੀਣ ਵਾਲਾ ਪਾਣੀ, ਕੈਂਸਰ ਦੇ ਤੇ ਐਜੂਕੇਸ਼ਨ, ਇੰਪਲਾਇਮੈਂਟ, ਬਾਰਡਰ ਦੇ ਬੜੀਆਂ ਮੁਸ਼ਕਲ ਹੈ, ਜ਼ਮੀਨਾਂ ਦੀ ਗੱਲ ਹੈ, ਇਹ ਸਾਰੇ ਕੰਮ ਕਰਨ ਵਾਲੇ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੰਮਾਂ ਨੂੰ ਸਾਰਿਆਂ ਨੂੰ ਪੂਰਾ ਕਰਾਉਂਗਾ।